ਮੈਂ ਆਂ ਸੇਵਕ ਗੁਰੂ ਦੇ ਘਰ ਦਾ, ਹੱਥ ਜੋੜ ਕੇ ਦੱਸ ਦਿੱਤਾ। ਮੈਂ ਆਂ ਸੇਵਕ ਗੁਰੂ ਦੇ ਘਰ ਦਾ, ਹੱਥ ਜੋੜ ਕੇ ਦੱਸ ਦਿੱਤਾ। ਦੁੱਧ ਲਿਆਇਆ ਛਕਣ ਲਈ ਮਾਤਾ, ਭੁੱਖ ਲੱਗੀ ਹੋਊ ਲਾਲਾਂ ਨੂੰ। ਦੁੱਧ ਲਿਆਇਆ ਛਕਣ ਲਈ ਮਾਤਾ, ਭੁੱਖ ਲੱਗੀ ਹੋਊ ਲਾਲਾਂ ਨੂੰ। ਮੋਤੀ ਮਹਿਰੇ ਦੁੱਧ ਛਕਾਇਆ, ਮਾਂ ਗੁਜਰੀ ਦੇ ਲਾਲਾਂ ਨੂੰ। ਮੋਤੀ ਮਹਿਰੇ ਦੁੱਧ ਛਕਾਇਆ, ਮਾਂ ਗੁਜਰੀ ਦੇ ਲਾਲਾਂ ਨੂੰ। ਤਿੰਨ ਦਿਨ ਘਰੋਂ ਲਿਆ ਕੇ ਮੋਤੀ, ਮਹਿਲਾਂ ਦੁੱਧ ਛਕਾਉਂਦਾ ਰਿਹਾ। ਤਨ ਮਨ ਦੇ ਨਾਲ ਸੇਵਾ ਕਰਕੇ ਜੀਵਨ ਸਫਲ ਬਣਾਉਂਦਾ ਰਿਹਾ। ਤਨ ਮਨ ਦੇ ਨਾਲ ਸੇਵਾ ਕਰਕੇ ਜੀਵਨ ਸਫਲ ਬਣਾਉਂਦਾ ਰਿਹਾ। ਸਮਝ ਗਿਆ ਸੀ ਲੱਖਪੁਰ ਵਾਲਿਆ ਉਹ ਸੂਬੇ ਦੀਆਂ ਚਾਲਾਂ ਨੂੰ। ਸਮਝ ਗਿਆ ਸੀ ਲੱਖਪੁਰ ਵਾਲਿਆ ਉਹ ਸੂਬੇ ਦੀਆਂ ਚਾਲਾਂ ਨੂੰ।
ਅਮਰ ਸ਼ਹੀਦ ਬਾਬਾ ਮੋਤੀ ਰਾਮ ਮਹਿਰਾ ਜੀ ਦਾ ਸਾਲਾਨਾ ਸ਼ਹੀਦੀ ਸਮਾਗਮ ਪਿੰਡ ਗੰਹੀਰ ਵਿਖੇ ਮਨਾਇਆ ਗਿਆ। ਨਕੋਦਰ ਦੇ ਨਜ਼ਦੀਕ ਅੱਜ ਸਾਲਾਨਾ ਸ਼ਹੀਦੀ ਸਮਾਗਮ ਪਿੰਡ ਗੰਹੀਰ ਗੁਰਦੁਆਰਾ ਸਾਹਿਬ ਵਿੱਚ ਕਰਵਾਇਆ ਗਿਆ ਅਤੇ ਸਵੇਰ ਸਮੇਂ ਸੁਖਮਨੀ ਸਾਹਿਬ ਜੀ ਦਾ ਪਾਠ ਕਰਵਾਇਆ ਗਿਆ ਅਤੇ ਉਸ ਤੋਂ ਉਪਰੰਤ ਢਾਡੀ ਜੱਥਾ ਰਾਮ ਸਿੰਘ ਰਫ਼ਤਾਰ ਐਮਏ ਨੇ ਸੰਗਤਾਂ ਨੂੰ ਅਮਰ ਸ਼ਹੀਦ ਬਾਬਾ ਮੋਤੀ ਰਾਮ ਮਹਿਰਾ ਜੀ ਦੀਆਂ ਵਾਰਾਂ ਸੁਣਾ ਕੇ ਨਿਹਾਲ ਕੀਤਾ ਅਤੇ ਆਏ ਹੋਏ ਮੋਹਤਬਰ ਵਿਅਕਤੀਆਂ ਨੂੰ ਸਨਮਾਨਿਤ ਕੀਤਾ ਗਿਆ ਅਤੇ ਹੈੱਡ ਗ੍ਰੰਥੀ ਬਾਬਾ ਹਰਦੀਪ ਸਿੰਘ ਨੇ ਆਈਆਂ ਹੋਈਆਂ ਸੰਗਤਾਂ ਦਾ ਧੰਨਵਾਦ ਕੀਤਾ ਅਤੇ ਚਾਹ ਪਕੌੜੇ ਅਤੇ ਗੁਰੂ ਕਾ ਲੰਗਰ ਟੁੱਟ ਵਰਤਾਇਆ ਗਿਆ ਅਤੇ ਗਰੀਬ ਸਿੰਘ ਸ਼੍ਰੀ ਪ੍ਰਧਾਨ, ਦਵਿੰਦਰ ਸਿੰਘ ਕੋਟਲਾ ਸਟੇਟ ਪ੍ਰਧਾਨ, ਸੁਰਿੰਦਰ ਸਿੰਘ ਸ਼ਿੰਦਾ ਸ਼ਾਹਕੋਟ, ਪੱਤਰਕਾਰ ਰਣਜੀਤ ਸਿੰਘ ਰਾਣਾ, ਜਗਤਾਰ ਸਿੰਘ ਪ੍ਰਧਾਨ, ਇੰਦਰਜੀਤ ਸਿੰਘ ਜਨਰਲ ਸਕੱਤਰ, ਅਮਨਦੀਪ ਦੀਪਾ ਕੈਸ਼ੀਅਰ, ਜਗਦੀਸ਼ ਸਿੰਘ ਉਪ ਪ੍ਰਧਾਨ, ਮੱਖਣ ਸਿੰਘ ਟਾਂਕ, ਤੇਜਾ ਸਿੰਘ, ਬਲਵੀਰ ਸਿੰਘ, ਗੁਰਮੇਲ ਸਿੰਘ, ਜਸਵੀਰ ਸਿੰਘ, ਗੁਰਦੀਪ ਸਿੰਘ, ਗੁਰਮਿੰਦਰ ਸਿੰਘ, ਨਰਿੰਦਰ ਸਿੰਘ, ਦਵਿੰਦਰ ਸਿੰਘ, ਹਰਜੋਤ ਸਿੰਘ, ਜਸਪ੍ਰੀਤ ਸਿੰਘ। ਰਿਪੋਰਟਰ ਦਵਿੰਦਰ ਸਿੰਘ ਕੋਟਲਾ ਦੀ ਵਿਸ਼ੇਸ਼ ਰਿਪੋਰਟ, D Punjab news.
Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਨਗਰ ਗਹੀਰਾਂ ਵਿੱਚ ਅਮਰ ਸ਼ਹੀਦ ਬਾਬਾ ਮੋਤੀ ਰਾਮ ਮਹਿਰਾ ਜੀ ਦੀ ਸ਼ਹੀਦੀ ਨੂੰ ਸਮਰਪਿਤ ਸਰਬੱਤ ਸੰਗਤਾਂ ਵੱਲੋਂ ਰਲ ਮਿਲ ਕੇ ਬੜੀ ਸ਼ਰਧਾ ਭਾਵਨਾ ਨਾਲ ਗੁਰਪੁਰਬ ਮਨਾਇਆ ਜਾ ਰਿਹਾ ਹੈ, ਜਿਸ ਵਿੱਚ ਅੰਮ੍ਰਿਤ ਵੇਲੇ ਤੋਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦਾ ਓਟ ਤੇ ਆਸਰਾ ਲੈ ਕੇ ਪਾਤਸ਼ਾਹ ਦੀ ਬਖਸ਼ੀ ਹੋਈ ਰੱਬੀ ਬਾਣੀ, ਇਲਾਹੀ ਬਾਣੀ, ਧੁਰ ਕੀ ਬਾਣੀ ਆਈ, ਤਿਨ ਸਗਲੀ ਚਿੰਤ ਮਿਟਾਈ ਜੀ ਦੇ ਸ੍ਰੀ ਸੁਖਮਨੀ ਸਾਹਿਬ ਜਾਪ ਹੋਏ ਹਨ। ਉਪਰੰਤ ਪੰਥ ਦਾ ਪ੍ਰਸਿੱਧ ਢਾਡੀ ਜਥਾ ਗਿਆਨੀ ਰਾਮ ਸਿੰਘ ਜੀ ਰਫਤਾਰ, ਜਿਨ੍ਹਾਂ ਨੇ ਅਮਰ ਸ਼ਹੀਦ ਬਾਬਾ ਮੋਤੀ ਰਾਮ ਮਹਿਰਾ ਜੀ ਦੀ ਸ਼ਹੀਦੀ ਨੂੰ ਸਮਰਪਿਤ ਗੁਰ ਇਤਿਹਾਸ ਸੁਣਾ ਕੇ ਸੰਗਤਾਂ ਨੂੰ ਨਿਹਾਲ ਕੀਤਾ ਹੈ। ਅਸੀਂ ਇਲਾਕੇ ਦੀਆਂ ਸਰਬੱਤ ਸੰਗਤਾਂ ਵੱਲੋਂ ਅਤੇ ਨਗਰ ਗਹੀਰਾਂ ਦੀਆਂ ਸਭਾ ਦੇ ਸਭ ਸੰਗਤਾਂ ਵੱਲੋਂ ਸਰਬੱਤ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।